ਗਿੱਦੜਬਾਹਾ ਜ਼ਿਮਨੀ ਚੋਣਾਂ ਦੇ ਨਤੀਜਿਆਂ ਬਹਾਨੇ ਰਵਨੀਤ ਬਿੱਟੂ ਦਾ ਰਾਜਾ ਵੜਿੰਗ ਤੇ ਤੰਜ। ਬੋਲੇ, ਹੁਣ ਰਾਜਾ ਸਾਹਿਬ ਨੂੰ ਮਿਲਣਗੀਆਂ ਚੋਪੜੀਆਂ ਰੋਟੀਆਂ। ਕੱਲ ਵੜਿੰਗ ਨੇ ਬਿੱਟੂ ਨੂੰ ਦੱਸਿਆ ਸੀ ਮੰਦਬੁੱਧੀ ਬੱਚਾ। ਸੰਗਰੂਰ 'ਚ 1158 ਸਹਾਇਕ ਪ੍ਰੋਫੈਸਰਾਂ ਤੇ ਲਾਇਬ੍ਰੇਰੀਅਨਸ ਦਾ ਪ੍ਰਦਰਸ਼ਨ। ਪੁਲਿਸ ਨਾਲ ਭਿੜੇ ਪ੍ਰਦਰਸ਼ਨਕਾਰੀ। ਸਰਕਾਰ ਤੇ 411 ਉਮੀਦਵਾਰਾਂ ਦੀ ਭਰਤੀ ਅੱਧ ਵਿਚਾਲੇ ਲਟਕਾਉਣ ਦੇ ਇਲਜ਼ਾਮ। ਯੂਪੀ ਜ਼ਿਮਨੀ ਚੋਣਾਂ 'ਚ ਹਾਰ ਤੋਂ ਬਾਅਦ ਮਾਇਆਵਤੀ ਦਾ ਵੱਡਾ ਐਲਾਨ, ਕਿਹਾ ਦੇਸ਼ ਭਰ 'ਚ ਕੋਈ ਵੀ ਜ਼ਿਮਨੀ ਚੋਣ ਨਹੀਂ ਲੜੇਗੀ ਬਸਪਾ। ਚੋਣ ਕਮਿਸ਼ਨ ਤੋਂ ਫਰਜ਼ੀ VOTING ਨੂੰ ਰੋਕਣ ਲਈ ਸਖਤ ਕਦਮ ਚੁੱਕਣ ਦੀ ਮੰਗ। ਸੰਸਦ ਦੇ ਸਰਦ ਰੁੱਤ ਇਜਲਾਸ ਤੋਂ ਪਹਿਲਾਂ ਹੋਈ ਆਲ ਪਾਰਟੀ ਮੀਟਿੰਗ। ਕਾਂਗਰਸ ਨੇ ਅਡਾਨੀ ਤੇ ਮਨੀਪੁਰ ਦੇ ਮੁੱਦੇ ਤੇ ਚਰਚਾ ਦੀ ਰੱਖੀ ਮੰਗ। ਕੱਲ ਤੋਂ ਸ਼ੁਰੂ ਹੋ ਰਿਹਾ ਵਿੰਟਰ ਸੈਸ਼ਨ। ਮਨ ਕੀ ਬਾਤ 'ਚ ਪੀਐਮ ਮੋਦੀ ਨੇ ਦੁਬਾਰਾ ਡਿਜੀਟਲ ਅਰੈਸਟ ਦਾ ਕੀਤਾ ਜ਼ਿਕਰ। ਬੋਲੇ, ਸਾਈਬਰ ਫਰਾਡ ਸਿਰਫ ਇੱਕ ਫਰਜ਼ੀਵਾੜਾ, ਬਜ਼ੁਰਗਾਂ ਨੂੰ ਜਾਗਰੂਕ ਕਰਨਾ ਜ਼ਰੂਰੀ। ਕਿਸਾਨਾਂ ਤੇ ਗਠਿਤ ਸੁਪਰੀਮ ਕਮੇਟੀ ਨੇ ਦਾਖਲ ਕੀਤੀ ਅੰਤਰਿਮ ਰਿਪੋਰਟ। ਕਿਹਾ ਕਿਸਾਨਾਂ ਤੇ ਵਧ ਰਿਹਾ ਕਰਜ਼ੇ ਦਾ ਬੋਝ, ਖੇਤੀ ਦੀ ਲਾਗਤ ਤੇ ਮਾਰਕੀਟ 'ਚ ਵਿਕਣ ਵਾਲੀ ਫਸਲ 'ਚ ਸੰਤੁਲਨ ਨਾ ਹੋਣ ਦੀ ਵੀ ਕਹੀ ਗੱਲ। ਯੂਪੀ ਦੇ ਸੰਭਲ 'ਚ ਭਾਰੀ ਹੰਗਾਮਾ। ਮਸਜਿਦ ਦੇ ਸਰਵੇ ਲਈ ਪਹੁੰਚੀ ਟੀਮ ਤੇ ਭੀੜ ਨੇ ਕੀਤਾ ਪਥਰਾਅ। ਪੁਲਿਸ ਨੇ ਖਦੇੜਨ ਲਈ ਭੀੜ ਤੇ ਸਿੱਟੇ ਅਥਰੂ ਗੈਸ ਦੇ ਗੋਲੇ, ਲਾਠੀਚਾਰਜ ਵੀ ਕੀਤਾ। ਅੰਮ੍ਰਿਤਸਰ 'ਚ ਅਜਨਾਲਾ ਥਾਣੇ ਨੇੜੇ ਮਿਲੀ ਬੰਬਨੁਮਾ ਚੀਜ਼ ਨੂੰ ਜਾਂਚ ਲਈ ਲੈਬੋਰਟਰੀ 'ਚ ਭੇਜਿਆ। ਫਿਲਹਾਲ ਹਜੇ ਤੱਕ ਵਿਸਫੋਟਕ ਪਦਾਰਥ ਹੋਣ ਦਾ ਖੁਲਾਸਾ ਨਹੀਂ। ਬੰਬ ਸਕੁਐਡ ਟੀਮ ਨੇ ਵੀ ਕੀਤੀ ਜਾਂਚ। ਬਠਿੰਡਾ 'ਚ ਇੱਕ ਘਰ ਦੇ ਬਾਹਰ ਫਾਇਰਿੰਗ, ਬਾਈਕ ਸਵਾਰ ਤਿੰਨ ਮੁਲਜ਼ਮਾਂ ਨੇ ਚਲਾਈਆਂ ਗੋਲੀਆਂ, ਸੀਸੀਟੀਵੀ 'ਚ ਕੈਦ ਤਸਵੀਰਾਂ। ਬਟਾਲਾ ਨੇੜਲੇ ਪਿੰਡ ਕਾਰਨਾਮੇ ਦੇ ਮੌਜੂਦਾ ਸਰਪੰਚ ਦੇ ਭਰਾ ਦਾ ਗੋਲੀਆਂ ਮਾਰ ਕੇ ਕਤਲ। ਪਿੰਡ ਰਸੂਲਪੁਰ ਨੇੜੇ ਕਾਰ 'ਚ ਪਈ ਮਿਲੀ ਲਾਸ਼, ਕਤਲ ਦੇ ਕਾਰਨਾਂ ਦਾ ਨਹੀਂ ਹੋਇਆ ਖੁਲਾਸਾ। ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਗੱਲ ਕਰਦੇ ਹਾਂ ਜ਼ਿਮਨੀ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਚੱਲ ਰਹੀ ਬਿਆਨਬਾਜ਼ੀ ਦੀ, ਖਾਸ ਕਰਕੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵਿਚਕਾਰ। ਜ਼ਿਮਨੀ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਬਿੱਟੂ ਤੇ ਵੜਿੰਗ ਵਿਚਾਲੇ ਜ਼ੁਬਾਨੀ ਘਮਾਸਾਨ ਚੱਲ ਰਿਹਾ। ਰਾਜਾ ਵੜਿੰਗ ਦੇ ਪਲਟਵਾਰ ਤੇ ਹੁਣ ਮੰਤਰੀ ਬਿੱਟੂ ਨੇ ਤੰਜ ਕੱਸਿਆ ਹੈ। ਬਿੱਟੂ ਨੇ ਕਿਹਾ ਕਿ ਹੁਣ ਰਾਜਾ ਸਾਹਿਬ ਵਿਹਲੇ ਹੋ ਗਏ ਨੇ, ਹੁਣ ਉਹਨਾਂ ਨੂੰ ਚੋਪੜੀਆਂ ਰੋਟੀਆਂ ਮਿਲਣਗੀਆਂ ਔਰ ਵੜਿੰਗ ਨੂੰ ਦਾਲ 'ਚ ਘਿਓ ਪਾ ਕੇ ਦਾਲ ਮਿਲੇਗੀ। ਉਹਨਾਂ ਕਿਹਾ ਕਿ ਗਿੱਦੜਬਾਹਾ ਦੇ ਲੋਕਾਂ ਨੇ ਰਾਜਾ ਸਾਹਿਬ ਦੀ ਸੁਣੀ ਹੈ ਤੇ ਉਹਨਾਂ ਦੀ ਰੋਟੀ ਪੱਕਦੀ ਰਹਿਣ ਦਿੱਤੀ ਗਈ ਹੈ। ਵੜਿੰਗ ਨੇ ਬਿੱਟੂ ਨੂੰ ਅਸਲ ਦੇ ਵਿੱਚ ਮੰਦਬੁੱਧੀ ਬੱਚਾ ਦੱਸਿਆ ਸੀ ਔਰ ਇਹ ਵੀ ਕਿਹਾ ਸੀ ਕਿ ਕੀ ਗਿੱਦੜਬਾਹਾ 'ਚ ਬਿੱਟੂ manpreet badal ਨੂੰ ਹਰਾਉਣ ਆਏ ਸੀ। ਉਹਨਾਂ ਕਿਹਾ ਸੀ ਕਿ ਕੀ ਬਿੱਟੂ ਨੇ ਸੀਐਮ ਮਾਨ ਦੇ ਨਾਲ ਆਪਣੀ ਯਾਰੀ ਪੁਗਾਈ ਹੈ। ਇਹ ਗੱਲ ਰਾਜਾ ਵੜਿੰਗ ਵੱਲੋਂ ਕਹੀ ਗਈ ਸੀ, ਜਿਸ ਤੋਂ ਬਾਅਦ ravneet bittu ਨੇ ਰਾਜਾ ਵੜਿੰਗ ਤੇ ਨਿਸ਼ਾਨੇ ਸਾਧੇ।
ਬੜੇ ਕੇਂਦਰ ਦੇ ਮੰਤਰੀ ਹੈ, ਮੈਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦਾ, ਪਰ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਬਦਲਾ ਹੁਣ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਲਿਆ ਕਿ ਬੀਜੇਪੀ ਨੂੰ 12,000 ਵੋਟ ਤੇ ਮਨਪ੍ਰੀਤ ਨੂੰ ਹਰਾ ਕੇ ਲਿਆ? ਕਿਉਂਕਿ ਜਿਸ ਪ੍ਰਕਾਰ ਦੇ ਤੁਹਾਡੇ ਬਿਆਨ ਸਨ ਔਰ ਕਿਸਾਨਾਂ ਨੂੰ ਕੁਛ ਕਹਿਣਾ, ਮਾੜਾ ਬੋਲਣਾ, ਕਿਸਾਨਾਂ ਦੇ ਬਾਰੇ ਬੋਲਣਾ, 12,000 ਤੇ ਤੁਸੀਂ ਇੱਥੇ 12 ਦਿਨ ਰਹੇ ਹੋ, ਤੁਸੀਂ ਇੱਥੇ 12 ਦਿਨ ਕੈਂਪੇਨ ਕੀਤੀ ਹੈ ਬਿੱਟੂ ਜੀ, ਤੇ 12,000 ਵੋਟ ਪਈ ਹੈ। ਉਹ ਤੁਹਾਨੂੰ ਪਈ ਹੈ, ਬੀਜੇਪੀ ਨੂੰ ਪਈ ਹੈ ਕਿ manpreet badal ਜੀ ਨੂੰ ਪਈ ਹੈ? ਸੋ ਬਿੱਟੂ ਜੀ ਵਿਚਾਰੇ ਜੋ ਵੀ ਬੋਲਦੇ ਹੈ, ਬਿੱਟੂ ਜੀ ਨੂੰ ਹਰ ਚੀਜ਼ ਦੀ ਮਾਫੀ ਆਓ। ਬਿੱਟੂ ਜੀ ਕਿਸੇ ਵੇਲੇ ਵੀ ਕੁਝ ਵੀ ਕਹਿ ਸਕਦੇ। ਇਹਦਾ ਮਤਲਬ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਬਦਲਾ ਲਿਆ। ਇਹ ਗੱਲ ਸੱਚ ਹੈ ਕਿ ਤੁਸੀਂ ਭਗਵੰਤ ਮਾਨ ਨਾਲ ਇੱਕੋ ਗੱਲ ਹੈ ਤੁਹਾਡੀ? ਫਿਰ manpreet badal ਨਾਲ ਇੱਥੇ ਆ ਕੇ ਕੀ ਕਰਦੇ ਸੀ ਤੁਸੀਂ? ਤੁਹਾਨੂੰ ਅਫਸੋਸ ਕਰਨਾ ਚਾਹੀਦਾ ਹੈ ਕਿ ਮੈਂ ਇੱਥੇ ਗੇੜੇ ਲਾਏ ਤੇ 12,000 ਵੋਟ ਹੀ ਪਈ। ਔਰ ਮੈਨੂੰ ਤਾਂ ਪਤਾ ਸੀ ਵੀ ਤੁਸੀਂ ਕਿਉਂ ਆਏ ਆ। ਤੁਸੀਂ ਮਨਪ੍ਰੀਤ ਸਿੰਘ ਬਾਦਲ ਦੀ ਮੰਜੀ ਠੋਕਣ ਹੀ ਆਏ ਸੀ ਬੇਸਿਕਲੀ, ਕਿਉਂਕਿ ਤੁਹਾਨੂੰ ਲੱਗਦਾ ਸੀ, ਪਹਿਲਾਂ ਤਾਂ ਤੁਸੀਂ ਗਾਲਾਂ ਕੱਢਦੇ ਹੁੰਦੇ ਸੀ manpreet badal ਨੂੰ, ਸੋ ਤੁਸੀਂ ਆਏ ਸੀ ਇਹੋ ਜਿਹੇ ਬਿਆਨ ਦੇ ਕੇ ਕਿ manpreet badal ਦਾ ਹੋਰ ਥੱਲੇ ਗ੍ਰਾਫ ਡਾਊਨ ਹੋ ਜੇ, ਉਹ ਤੁਸੀਂ ਕਰ ਲਿਆ। ਸੋ ਮੇਰੀ ਮੰਜੀ, ਮੈਨੂੰ ਤਾਂ ਬਾਬਾ ਜੀ ਬਦਲਾ ਨਾ ਲੈਣ ਮੇਰਾ ਜਾਂ ਗਿੱਦੜਬਾਹਾ ਦੇ ਲੋਕ ਨਾ ਲੈਣ, ਤੁਸੀਂ ਭਾਈ ਸਾਹਿਬ ਤਾਂ ਕੋਈ ਨਹੀਂ ਹੁੰਦੇ। ਬਾਕੀ ਮੈਂ ਹਮੇਸ਼ਾ ਕਿਹਾ ਕਿ ਜਿਹੜਾ ਬਿੱਟੂ ਸਾਡਾ ਭਰਾ ਹੈ, ਉਹ ਮਨਬੁੱਧੀ ਜਵਾਕ ਹੈ। ਮਨਬੁੱਧੀ ਜਵਾਕ ਕਿਸੇ ਵੇਲੇ ਵੀ ਕਿਸੇ ਪ੍ਰਕਾਰ ਦਾ ਬਿਆਨ ਦਿੰਦਾ, ਉਹਦੀ ਗੱਲ ਨੂੰ ਮਾਈਂਡ ਨਹੀਂ ਕਰਨਾ।
ਲੋਕਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ ਜੋ ਰਾਜਾ ਵੜਿੰਗ ਸਾਹਿਬ ਨੇ ਇਹ ਗੱਲ ਕਹੀ ਸੀ, ਲੋਕਾਂ ਨੂੰ ਅਪੀਲ ਕੀਤੀ ਸੀ ਵੀ ਮੇਰੀ ਭਾਈ ਜੇ ਘਰ ਵਾਲੀ ਸਵੇਰੇ 6 ਵਜੇ ਘਰੋਂ ਨਿਕਲ ਜਾਂਦੀ ਆ, ਲਿਪਸਟਿਕ ਬਿੰਦੀ ਲਾ ਕੇ 9 ਵਜੇ ਵਾਪਸ ਘਰੇ ਆਉਂਦੀ ਆ, ਮੇਰੇ ਬੱਚਿਆਂ ਨੂੰ ਜਾਂ ਮੈਨੂੰ ਲਾਂਗਰੀ ਲੱਭਣਾ ਪੈਣਾ, ਰੋਟੀ ਬਣਾਉਣ ਵਾਲਾ ਲੱਭਣਾ ਪੈਣਾ। ਤੇ ਉਹ ਲੋਕਾਂ ਨੇ, ਗਿੱਦੜਬਾਹੇ ਵਾਲਿਆਂ ਨੇ ਗੱਲ ਮੰਨੀ ਤੇ ਰਾਜਾ ਸਾਹਿਬ ਦੀ ਰੋਟੀ ਪੱਕਦੀ ਆ ਜਿਹੜੀ ਉਹ ਰਹਿਣ ਦਿੱਤੀ। ਤੇ ਹੁਣ ਰਾਜੇ ਦੀ ਰਾਣੀ ਜਿਹੜੀ ਆ ਉਹ ਘਰ ਦੇ ਵਿੱਚ, ਜੋ ਉਹਨਾਂ ਨੇ ਲੋਕਾਂ ਨੂੰ ਵੜਿੰਗ ਸਾਹਿਬ ਨੇ ਅਪੀਲ ਕੀਤੀ ਸੀ, ਉਹ ਮੰਨਦੇ ਹੋਏ ਲੋਕਾਂ ਨੇ ਉਹਨਾਂ ਦੀ ਸੇਵਾ 'ਚ ਅਰਪਣ ਆ ਜਿਹੜਾ ਉਹ ਬੀਬੀ ਸਾਡੀ ਭੈਣ ਜਿਹੜੀ ਆ ਅੰਮ੍ਰਿਤਾ ਵੜਿੰਗ ਨੂੰ ਕਰਤਾ। ਤੇ ਮੈਂ ਸਮਝਦਾ ਹੁਣ ਰਾਜਾ ਸਾਹਿਬ ਨੂੰ ਅੱਛੀਆਂ ਚੋਪੜੀਆਂ ਜਿਹੜੀ ਦਾਲ 'ਚ ਘਿਓ ਪਾ ਕੇ ਜਿਹੜੀਆਂ ਉਹ ਰੋਟੀਆਂ ਮਿਲਣਗੀਆਂ। ਧੰਨਵਾਦ ਫੇਰ ਇੱਕ ਵਾਰ ਗਿੱਦੜਬਾਹੇ ਵਾਲਿਆਂ ਦਾ, ਉਹਨਾਂ ਨੇ ਵੜਿੰਗ ਸਾਹਿਬ ਦੀ ਜਿਹੜੀ ਖੁਆਇਸ਼ ਆ ਉਹ ਪੂਰੀ ਕੀਤੀ।
ਤੇ ਹੁਣ ਗੱਲ ਕਰਦੇ ਹਾਂ ਗਿੱਦੜਬਾਹਾ ਤੋਂ ਆਈਆਂ ਕੁਝ ਦਿਲਚਸਪ ਤਸਵੀਰਾਂ ਦੀ। ਜ਼ਿਮਨੀ ਚੋਣਾਂ ਦੇ ਨਤੀਜੇ ਸਾਹਮਣੇ ਆ ਚੁੱਕੇ ਨੇ। ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ Dimpy Dhillon ਦੀ ਸ਼ਾਨਦਾਰ ਜਿੱਤ ਹੋਈ ਹੈ, ਜਦਕਿ ਅੰਮ੍ਰਿਤਾ ਵੜਿੰਗ ਤੇ manpreet badal ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਪਰ ਕਹਿੰਦੇ ਨੇ ਕਿ ਸਿਆਸਤ 'ਚ ਹਰ ਤਸਵੀਰ ਦੇ ਕਈ ਮਾਇਨੇ ਹੁੰਦੇ ਨੇ ਤੇ ਇਹ ਤਸਵੀਰਾਂ ਵੀ ਬਹੁਤ ਕੁਝ ਬਿਆਨ ਕਰ ਰਹੀਆਂ ਨੇ। ਤਸਵੀਰਾਂ manpreet badal ਦੇ ਗਿੱਦੜਬਾਹਾ ਦਫ਼ਤਰ ਦੀਆਂ ਨੇ, ਜਿੱਥੇ ਵਰਕਰਾਂ ਵੱਲੋਂ ਲੱਡੂ ਵੰਡੇ ਗਏ। manpreet badal ਵੀ ਸਾਹਮਣੇ ਬੈਠੇ ਨਜ਼ਰ ਆ ਰਹੇ ਨੇ। ਵੱਡੀ ਗਿਣਤੀ 'ਚ ਵਰਕਰ ਪਹੁੰਚੇ ਹੋਏ ਸੀ। ਮਨਪ੍ਰੀਤ ਗਿੱਦੜਬਾਹਾ ਤੋਂ ਬੀਜੇਪੀ ਦੇ ਉਮੀਦਵਾਰ ਸੀ, ਹਾਲਾਂਕਿ ਹਾਰ ਦਾ ਸਾਹਮਣਾ ਕਰਨਾ ਪਿਆ, ਜ਼ਮਾਨਤ ਤੱਕ ਜ਼ਬਤ ਹੋ ਗਈ। 12,227 ਵੋਟਾਂ ਹੀ ਮਨਪ੍ਰੀਤ ਹਾਸਲ ਕਰ ਸਕੇ, ਯਾਨੀ ਕਰੀਬ 9% ਵੋਟਾਂ ਉਹਨਾਂ ਨੂੰ ਪਈਆਂ, ਜਦੋਂ ਕਿ ਜ਼ਮਾਨਤ ਬਚਾਉਣ ਲਈ 16.6% ਵੋਟਾਂ ਦੀ ਜ਼ਰੂਰਤ ਹੁੰਦੀ ਹੈ। ਹੁਣ ਇਹ ਸਵਾਲ ਜ਼ਿਹਨ ਚ ਆਉਂਦਾ ਹੈ ਕਿ ਜੇ ਜ਼ਮਾਨਤ ਵੀ ਨਹੀਂ ਬਚ ਸਕੀ ਤਾਂ ਫਿਰ ਇਹਨਾਂ ਲੱਡੂਆਂ ਦੇ ਮਾਇਨੇ ਕੀ ਨੇ? ਤਾਂ ਇਹਨਾਂ ਤਸਵੀਰਾਂ ਨੂੰ manpreet badal ਤੇ ravneet bittu ਦੇ ਬਿਆਨਾਂ ਨਾਲ ਜੋੜ ਕੇ ਵੀ ਵੇਖਿਆ ਜਾ ਸਕਦਾ ਹੈ। manpreet badal ਕਹਿ ਰਹੇ ਨੇ ਕਿ ਲੋਕਾਂ ਨੇ ਰਾਜਾ ਵੜਿੰਗ ਦਾ ਹੰਕਾਰ ਤੋੜ ਦਿੱਤਾ, ਤਾਂ ravneet bittu ਕਹਿ ਰਹੇ ਨੇ ਕਿ ਮੈਂ ਤਾਂ ਰਾਜੇ ਦੀ ਰਾਣੀ ਨੂੰ ਹਰਾਉਣ ਆਇਆ ਸੀ। ਤਾਂ ਫਿਰ ਇਹ ਸਵਾਲ ਤਾਂ ਬਣਦਾ ਕਿ ਕੀ ਲੱਡੂ ਕਾਂਗਰਸ ਉਮੀਦਵਾਰ ਅੰਮ੍ਰਿਤਾ ਵੜਿੰਗ ਦੀ ਹਾਰ ਦੀ ਖੁਸ਼ੀ 'ਚ ਵੰਡੇ ਜਾ ਰਹੇ ਨੇ ਜਾਂ ਫਿਰ ਕੁਝ ਹੋਰ ਮਾਇਨੇ?
ਕਾਸ਼ ਪੰਜਾਬ ਦਾ ਹਰ ਬੰਦਾ, ਹਰ ਗਰੀਬ ਬੰਦਾ ਵੜਿੰਗ ਸਾਹਿਬ ਵਰਗਾ ਹੋਵੇ, ਇੰਨੀ ਦੌਲਤ ਜਿਹੜੀ ਆ, ਔਰ ਉਹਨਾਂ ਦੀ ਦੌਲਤ ਉਹਨਾਂ ਨੂੰ ਇਲੈਕਸ਼ਨ ਦੀ ਹਾਰ ਚੋਂ ਨਹੀਂ ਬਚਾ ਸਕੀ। ਇੱਕ ਉਹਨਾਂ ਦਾ ਬਿਆਨੀਆ ਇਹ ਵੀ ਜਦੋਂ ਦੇ ਐਮਐਲਏ ਬਣੇ ਆ, ਬਾਦਲ ਪਰਿਵਾਰ ਦੀ ਨਿੰਦਿਆ ਕਰਦੇ ਆ ਕਿ ਬਾਦਲ ਪਰਿਵਾਰ ਜਿਹੜਾ ਹੈ ਇਹ ਵਿਰਾਸਤ ਦੀ ਸਿਆਸਤ ਕਰਦਾ ਹੈ। ਇਹ ਦੂਜੇ ਦੀ ਵਿਰਾਸਤ ਤਾਂ ਮਾੜੀ ਲੱਗਦੀ ਹੈ, ਪਰ ਜਦੋਂ ਆਪਦੀ ਵਿਰਾਸਤ ਤੇ ਗੱਲ ਆਈ ਤਾਂ ਟਿਕਟ ਜਿਹੜੀ ਆਪਦੇ ਘਰ 'ਚ ਹੀ ਰੱਖੀ। ਕਾਸ਼ ਇਹ ਟਿਕਟ ਕਿਸੇ ਕਾਂਗਰਸ ਦੇ ਵਰਕਰ ਨੂੰ ਦਿੱਤੀ ਹੁੰਦੀ ਤਾਂ ਸ਼ਾਇਦ ਇਸ ਨਮੋਸ਼ੀ ਤੋਂ ਵੀ ਬਚ ਰਹਿੰਦੇ। ਔਰ ਅਖੀਰ ਦੇ ਵਿੱਚ ਮੈਂ Dimpy Dhillon ਸਾਹਿਬ ਜਿਹੜੇ ਕਿ ਇੱਥੋਂ ਐਮਐਲਏ ਬਣੇ ਆ, ਮੈਂ ਉਹਨਾਂ ਨੂੰ ਵਧਾਈ ਪੇਸ਼ ਕਰਦਾ, ਮੁਬਾਰਕਬਾਦ ਪੇਸ਼ ਕਰਦਾ। 70,000 ਬੰਦਿਆਂ ਦਾ ਫੈਸਲਾ ਗਲਤ ਨਹੀਂ ਹੋ ਸਕਦਾ, ਪਰ ਇੱਕ ਛੋਟੀ ਜਿਹੀ ਨਾਲ ਨਸੀਹਤ ਵੀ ਦਿੰਦਾ ਕਿ ਢਿੱਲੋਂ ਸਾਹਿਬ, ਇਹਨੂੰ ਤੁਸੀਂ ਇਨਾਮ ਨਾ ਸਮਝਿਆ ਜੇ, ਇਹਨੂੰ ਤੁਸੀਂ ਇਮਤਿਹਾਨ ਸਮਝਿਆ ਜੇ, ਔਰ ਪਰਮਾਤਮਾ ਕਰੇ ਤੁਸੀਂ ਇਸ ਇਮਤਿਹਾਨ 'ਚ ਪਾਸ ਹੋ ਜਾਓ। ਨਤੀਜੇ ਜਿਹੜੇ ਆਏ ਹੈ ਇਹ ਸਾਡੇ ਮਨਪਸੰਦ ਨਤੀਜੇ ਤਾਂ ਨਹੀਂ ਹੈ, ਬਟ ਮੈਨੂੰ ਇਹ ਪਹਿਲਾਂ ਤੋਂ ਪਤਾ ਸੀ ਕਿ 2 ਮਹੀਨੇ ਜਿਹੜੇ ਆ ਇਹ ਕਾਫੀ ਨਹੀਂ ਹੁੰਦੇ ਪੁਰਾਣੇ ਤਲਕਾਤ ਉਹਨਾਂ ਨੂੰ ਤਾਜ਼ਾ ਕਰਨ ਵਾਸਤੇ, ਕਮ ਸੇ ਕਮ 2 ਸਾਲ ਚਾਹੀਦੇ ਆ। ਔਰ ਬਾਕੀ ਤੁਹਾਡੇ ਦੇਖਣ ਵਾਲਿਆਂ ਨੂੰ, ਮਨਪ੍ਰੀਤ ਨੂੰ ਜਦੋਂ ਵੀ ਪਰਮਾਤਮਾ ਨੇ ਕੋਈ ਜਿੱਤ ਜਾਂ ਇੱਜ਼ਤ ਦਿੱਤੀ ਹੈ, ਜੇ ਮੇਰੇ ਰੱਬ ਨੂੰ ਮਨਜ਼ੂਰ ਹੋਇਆ ਤੇ ਜੇ ਪੰਜਾਬ ਦੇ ਲੋਕਾਂ ਨੇ ਸਾਥ ਦਿੱਤਾ ਤਾਂ 27 ਦੇ ਵਿੱਚ ਬੀਜੇਪੀ ਪਾਰਟੀ ਦੀ ਸਰਕਾਰ ਲਿਆਉਣ ਦੀ ਸਾਡੀ ਹਰ ਮੁਮਕਿਨ ਕੋਸ਼ਿਸ਼ ਹੋਏਗੀ ਕਿ ਪੰਜਾਬ ਦੇ ਹਾਲਾਤ ਨੂੰ ਬਦਲੀਏ, ਪੰਜਾਬ ਦੀ ਤਕਦੀਰ ਨੂੰ, ਪੰਜਾਬ ਦੀ ਕਿਸਮਤ ਨੂੰ ਬਦਲੀਏ।
ਤੇ ਉਧਰ ਯੂਪੀ ਜ਼ਿਮਨੀ ਚੋਣਾਂ 'ਚ ਹਾਰ ਤੋਂ ਬਾਅਦ ਮਾਇਆਵਤੀ ਦਾ ਵੱਡਾ ਬਿਆਨ ਆਇਆ ਹੈ। ਉਹਨਾਂ ਕਿਹਾ ਹੈ ਕਿ ਬਹੁਜਨ ਸਮਾਜ ਪਾਰਟੀ ਦੇਸ਼ ਭਰ 'ਚ ਕੋਈ ਵੀ ਜ਼ਿਮਨੀ ਚੋਣ ਅੱਗੇ ਤੋਂ ਨਹੀਂ ਲੜੇਗੀ। ਉਹਨਾਂ ਕਿਹਾ ਕਿ ਫਰਜ਼ੀ VOTING ਨੂੰ ਚੋਣ ਕਮਿਸ਼ਨ ਨੂੰ ਰੋਕਣਾ ਚਾਹੀਦਾ, ਜਦੋਂ ਤੱਕ ਚੋਣ ਕਮਿਸ਼ਨ ਸਖਤ ਕਦਮ ਨਹੀਂ ਚੁੱਕਦਾ ਅਸੀਂ ਜ਼ਿਮਨੀ ਚੋਣਾਂ ਨਹੀਂ ਲੜਾਂਗੇ। ਮਾਇਆਵਤੀ ਨੇ EVM ਤੇ ਵੀ ਸਵਾਲ ਚੱਕੇ ਨੇ। ਦੱਸ ਦਈਏ ਕਿ ਯੂਪੀ ਦੀਆਂ 9 ਸੀਟਾਂ ਦੀਆਂ ਜ਼ਿਮਨੀ ਚੋਣਾਂ ਹੋਈਆਂ ਨੇ, ਜਿਹਦੇ 'ਚ ਬਸਪਾ ਨੂੰ ਸਭ ਤੋਂ ਕਰਾਰੀ ਹਾਰ ਦਾ ਮੂੰਹ ਦੇਖਣਾ ਪਿਆ। ਪਾਰਟੀ ਨੂੰ ਉਸ ਦੀਆਂ ਰਵਾਇਤੀ ਵੋਟਾਂ ਤੱਕ ਨਹੀਂ ਮਿਲ ਸਕੀਆਂ। ਹਾਲਤ ਇਹ ਰਹੇ ਕਿ 9 ਵਿੱਚੋਂ ਸਿਰਫ 2 ਸੀਟਾਂ ਤੇ ਹੀ ਬਸਪਾ ਉਮੀਦਵਾਰ ਆਪਣੀ ਜ਼ਮਾਨਤ ਬਚਾ ਸਕੇ।
आम चर्चा है कि पहले देश में बैलेट पेपर के जरिए चुनाव जीतने के लिए सत्ता का दुरुपयोग करके फर्जी वोट डाले जाते थे और अब तो ईवीएम के जरिए भी ये कार्य किया जा रहा है, जो लोकतंत्र के लिए बड़े दुख व चिंता की बात है। इतना ही नहीं, बल्कि देश में लोकसभा व राज्यों में विधानसभा आम चुनाव के साथ साथ खासकर उपचुनावों में तो अब ये कार्य काफ़ी खुलकर किया जा रहा है। और ये सब हमें हाल ही में हुए यूपी के उपचुनाव में काफ़ी कुछ देखने के लिए मिला है। और इस बार महाराष्ट्र स्टेट में विधानसभा के हुए आम चुनाव में भी इसको लेकर काफ़ी आवाज़ें उठाई जा रही हैं। ये अपने देश में यह लोकतंत्र के लिए बहुत बड़ी खतरे की घंटी भी है। ऐसी स्थिति में अब हमारी पार्टी ने ये फैसला लिया है कि जब तक देश में फर्जी वोटों को डालने से रोकने के लिए देश के चुनाव आयोग द्वारा कोई सख्त कदम नहीं उठाए जाते हैं, तो तब तक हमारी पार्टी देश में खासकर अब कोई भी उपचुनाव नहीं लड़ेगी। मैं उपचुनाव की बात कर।
ਤੇ ਖਬਰ ਸੰਗਰੂਰ ਤੋਂ ਹੈ, ਜਿੱਥੇ ਜ਼ਬਰਦਸਤ ਹੰਗਾਮਾ ਹੋਇਆ। ਪ੍ਰਦਰਸ਼ਨਕਾਰੀਆਂ ਦੀ ਪੁਲਿਸ ਦੇ ਨਾਲ ਝੜਪ ਹੋਈ ਹੈ। ਦਰਅਸਲ 1158 ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨਸ ਇਹ ਪ੍ਰਦਰਸ਼ਨ ਕਰ ਰਹੇ ਸੀ। ਪੁਲਿਸ ਵੱਲੋਂ ਰੋਕਣ ਤੇ ਪ੍ਰਦਰਸ਼ਨਕਾਰੀ ਪੁਲਿਸ ਦੇ ਨਾਲ ਭਿੜ ਗਏ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਹਾਈ ਕੋਰਟ ਨੇ 1158 ਸਹਾਇਕ ਪ੍ਰੋਫੈਸਰਾਂ ਤੇ ਲਾਇਬ੍ਰੇਰੀਅਨ ਦੀ ਭਰਤੀ ਨੂੰ ਹਰੀ ਝੰਡੀ ਦੇ ਦਿੱਤੀ ਹੈ, ਪਰ ਪੰਜਾਬ ਸਰਕਾਰ ਨੇ ਭਰਤੀ ਨੂੰ ਅੱਧ ਵਿਚਾਲੇ ਲਟਕਾ ਦਿੱਤਾ ਹੈ। 600 ਤੋਂ ਵੱਧ ਸਹਾਇਕ ਪ੍ਰੋਫੈਸਰ ਕਾਲਜਾਂ 'ਚ ਨਿਯੁਕਤ ਹੋ ਚੁੱਕੇ ਨੇ, ਪਰ ਪਿੱਛੇ ਬਚਦੇ 411 ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਉਮੀਦਵਾਰ ਪਿਛਲੇ 2 ਮਹੀਨਿਆਂ ਤੋਂ ਨਿਯੁਕਤੀ ਦੀ ਉਡੀਕ ਕਰ ਰਹੇ ਨੇ।
ਇਸ ਵਕਤ ਅਸੀਂ ਸੰਗਰੂਰ ਸੀਐਮ ਰਿਹਾਇਸ਼ ਦੇ ਬਾਹਰ ਆ, ਜਿੱਥੇ ਕਿ 1158 ਜਿਹੜੇ ਪ੍ਰੋਫੈਸਰ ਆਪਣੀ ਭਰਤੀ ਨੂੰ ਲੈ ਕੇ ਮੰਗ ਕਰ ਰਹੇ ਨੇ, ਉਹਨਾਂ ਦੇ ਨਾਲ ਪੁਲਿਸ ਦਾ ਜ਼ਬਰਦਸਤ ਜਿਹੜਾ ਹੈਗਾ ਟਕਰਾਅ ਹੋਇਆ। ਤੁਹਾਨੂੰ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਨਾਲ ਦੀ ਨਾਲ ਗੱਲਬਾਤ ਵੀ ਕਰਾਂਗੇ ਕਿ ਤਕਰੀਬਨ 200 ਦੀ ਗਿਣਤੀ ਦੇ ਵਿੱਚ ਜਿਹੜੇ 1158 ਲਾਇਬ੍ਰੇਰੀ ਨੇ, PhD holder ਹੈਗੇ ਨੇ, ਲੰਬੇ ਸਮੇਂ ਤੋਂ ਆਪਣੀ ਭਰਤੀ ਨੂੰ ਲੈ ਕੇ ਜਿਹੜਾ ਹੈਗਾ, ਆਪਣੀ ਨੌਕਰੀ ਦੀ ਮੰਗ ਨੂੰ ਲੈ ਕੇ ਜਿਹੜਾ ਹੈਗਾ ਪ੍ਰਦਰਸ਼ਨ ਕਰ ਰਹੇ ਨੇ। ਤਾਂ ਇਸ ਵਾਰ ਪੁਲਿਸ ਦੇ ਨਾਲ ਜ਼ਬਰਦਸਤ ਤਰੀਕੇ ਦੇ ਨਾਲ ਜਿਹੜੀ ਹੈਗੀ ਆ ਇਹਨਾਂ ਦੀ ਮੁੱਠਭੇੜ ਹੋਈ ਆ। ਇੱਕ ਸਰਦਾਰ ਜੀ ਨੇ ਜਿਨ੍ਹਾਂ ਦੀ ਪੱਗ ਵੀ ਉਤਾਰੀ ਗਈ ਆ। ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ, ਮੈਂ ਪੰਜਾਬੀ ਵਿਸ਼ੇ 'ਚ ਸਿਲੈਕਟਡ ਕੈਂਡੀਡੇਟ ਹਾਂ ਜੀ।
ਕਿਸ ਤਰੀਕੇ ਨਾਲ ਦੇਖਦੇ ਹੋ, PhD clear ਹੈਗੇ ਹੋ ਤੇ ਕਿੱਥੇ ਪਹੁੰਚੇ ਹੋ?
ਮੈਂ PhD ਕਰ ਚੁੱਕਾ, ਦੋ ਵਾਰੀ ਮੇਰਾ ਨੈਟ ਕਲੀਅਰ ਆ, ਪਰ ਇਹ ਭਗਵੰਤ ਮਾਨ ਦੀ ਸਰਕਾਰ, ਅਸੀਂ ਹਾਈ ਕੋਰਟ ਡਬਲ ਬੈਂਚ ਤੋਂ ਕੇਸ ਜਿੱਤ ਚੁੱਕੇ ਆ, ਪਰ ਸਰਕਾਰ ਕੋਰਟ ਸਾਡੇ ਹੱਕ 'ਚ, ਪਰ ਇਹ ਸਰਕਾਰ ਸਾਨੂੰ ਲਾਰੇ ਲਾ ਰਹੀ ਆ। ਸਾਡੇ ਨਾਲੋਂ ਅੱਧੇ ਕੈਂਡੀਡੇਟ ਜੁਆਇਨ ਹੋ ਚੁੱਕੇ ਨੇ। ਅਸੀਂ 411 ਪੰਜਾਬੀ ਭਾਸ਼ਾ ਵਾਲੇ, ਹਿੰਦੀ ਭਾਸ਼ਾ ਵਾਲੇ ਬੱਚੇ ਰਹਿ ਗਏ ਆ, ਜਿਨ੍ਹਾਂ ਨੂੰ ਇਹ ਸਰਕਾਰ ਨੌਕਰੀ ਸਾਨੂੰ ਦੇਣਾ ਨਹੀਂ ਚਾਹੁੰਦੀ।
ਹੁਣ ਕਿਵੇਂ ਦੇਖਦੇ ਹੋ, ਕਿੰਨੇ ਜਣੇ ਪਹੁੰਚੇ ਸੀ, ਤੁਹਾਡੀ ਪੱਗ ਤੁਹਾਡੇ ਹੱਥ ਦੇ ਵਿੱਚ ਆ?
ਅਸੀਂ ਇੱਥੇ 125 ਦੇ ਕਰੀਬ ਕੈਂਡੀਡੇਟ ਪਹੁੰਚੇ ਆ। ਅਸੀਂ ਸਾਰੇ ਕੇਸ ਜਿੱਤੇ, ਟੈਸਟ ਕਲੀਅਰ ਕਰਕੇ ਅਸੀਂ ਇੱਥੇ ਪਹੁੰਚੇ ਹੋਏ ਆ। ਅਸੀਂ ਕੋਈ ਨਜਾਇਜ਼ ਇਹਨਾਂ ਤੋਂ ਭਰਤੀ ਨਹੀਂ ਮੰਗ ਰਹੇ, ਅਸੀਂ ਭਰਤੀ ਹੋਏ ਹੋਏ ਕੈਂਡੀਡੇਟ ਆ, ਜਿਨ੍ਹਾਂ ਨੇ ਕੋਰਟ ਨੇ ਵੀ ਸਾਨੂੰ ਹਰੀ ਝੰਡੀ ਦਿੱਤੀ ਹੋਈ ਆ। ਪਰ ਇਹ ਸਰਕਾਰ ਸਾਨੂੰ ਲਗਾਤਾਰ 2 ਮਹੀਨੇ ਤੋਂ ਲਾਰੇ ਲਾ ਰਹੀ ਆ ਕਿ ਅੱਜ ਕਰਦੇ, ਅਗਲੇ ਹਫਤੇ ਕੰਮ ਕਰਦੇ ਆ।
ਹੁਣ ਇੱਥੇ ਹਾਲਾਤ ਕੀ ਬਣੇ ਨੇ? ਪੁਲਿਸ ਦੇ ਨਾਲ ਤੁਹਾਡੀ ਧੱਕਾ ਮੁੱਕੀ ਹੋਈ ਹੈ ਜ਼ਬਰਦਸਤ ਤਰੀਕੇ ਨਾਲ।
ਹਾਲਾਤ ਬਹੁਤ ਮਾੜੇ ਨੇ। ਇਹਨਾਂ ਨੇ ਆਪਦਾ ਸਾਰਾ ਤਸ਼ੱਦਦ ਸਾਡੇ ਉੱਤੇ ਹੰਢਾ ਲਿਆ ਜਿੰਨਾ ਇਹ ਕਰ ਸਕਦੇ ਸੀ, ਪਰ ਅਸੀਂ ਆਪਦੇ ਜੁਆਇਨਿੰਗ ਲੈਟਰ ਇੱਥੋਂ ਲੈ ਕੇ ਹੀ ਜਾਵਾਂਗੇ, ਭਾਵੇਂ ਸਾਨੂੰ ਆਪਦੀ ਜਾਨਾਂ ਦੇਣੀਆਂ ਪੈ ਜਾਣ ਇੱਥੇ।
ਮੈਡਮ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਪਰਮਜੀਤ ਕੌਰ ਹੈ ਜੀ। ਮੈਂ 1158 ਭਰਤੀ ਦੀ ਜਿਹੜੀਆਂ ਭਾਸ਼ਾਵਾਂ ਦੇ ਉਹਨਾਂ ਉਮੀਦਵਾਰਾਂ ਚੋਂ ਇੱਕ ਹਾਂ ਜੀ।
ਪਰਮਜੀਤ ਜੀ, ਕਿੱਥੇ ਪਹੁੰਚੇ ਸੀ, ਹਾਲਾਤ ਕੀ ਬਣੇ ਨੇ?
ਹਾਲਾਤ ਤਾਂ ਦੇਖ ਤੁਹਾਡੇ ਸਾਹਮਣੇ ਹੀ ਹੈ ਜੀ, ਪੱਗਾਂ ਨੂੰ ਪੈ ਗਈ ਹੈ ਸਰਕਾਰ ਸਾਡੀਆਂ ਨੂੰ। ਸਾਡੀਆਂ ਮਹਿਲਾ ਕੈਂਡੀਡੇਟਸ ਦੀਆਂ ਚੁੰਨੀਆਂ ਖਿੱਚੀਆਂ ਗਈਆਂ ਨੇ। ਖੋਖਲੇ ਦਾਅਵੇ ਕਰਨ ਵਾਲੀ ਸਰਕਾਰ ਹੁਣ ਦੇਖ ਲਵੇ ਸਾਡਾ ਹਾਲ ਆ ਕੇ। ਅਸੀਂ ਇੱਕ ਗੱਲ ਹੋਰ ਸਰ, ਅਸੀਂ ਕੋਰਟ ਤੋਂ ਭਰਤੀ ਜਿੱਤ ਚੁੱਕੇ ਹਾਂ, ਸਾਡੀ ਭਰਤੀ ਕੋਰਟ ਤੋਂ ਬਹਾਲ ਹੋ ਚੁੱਕੀ ਹੈ ਔਰ ਸਰਕਾਰ ਦੇਖ ਲਓ, ਸਾਡੇ ਅੱਧੇ ਸਾਥੀ ਜਿਹੜੇ ਨੇ ਉਹਨਾਂ ਨੂੰ ਜੁਆਇਨ ਕਰਾਤਾ ਹੈ। ਸਾਡੇ ਲਈ ਕੁਝ ਕੀਤਾ ਹੀ ਨਹੀਂ ਜਾ ਰਿਹਾ। ਇਸ ਕਰਕੇ ਅਸੀਂ ਸੜਕਾਂ ਤੇ ਮਰਨ ਲਈ, ਰੁਲਣ ਲਈ ਛੱਡ ਦਿੱਤੇ ਗਏ ਹਾਂ।
ਜਿੰਨੇ ਬੰਦੇ ਪਹੁੰਚੇ ਹੋ ਸਾਰੇ PhD holder ਹੈਗੇ ਹੋ?
ਸਰ, ਇਹਨਾਂ ਚੋਂ ਬਹੁਤੇ PhD holder ਨੇ, ਬਹੁਤੇ ਕੈਂਡੀਡੇਟ। ਪੰਜਾਬ ਸਰਕਾਰ ਦਾ ਇੱਕ ਹੋਰ ਕ੍ਰਾਈਟੇਰੀਆ ਹੁੰਦਾ ਨੈਟ JRF, ਜਿਹੜਾ ਆਲ ਇੰਡੀਆ ਦੇ ਵਿੱਚ ਟੈਸਟ ਹੁੰਦਾ ਹੈ। ਅਸੀਂ ਉਹ ਵੀ ਕੁਆਲੀਫਾਈਡ ਹਾਂ ਕੁਝ ਬੰਦੇ, ਜ਼ਿਆਦਾਤਰ ਮੈਜੋਰਿਟੀ ਜਿਹੜੇ ਨੇ ਉਹ PhD holders ਨੇ। ਮੈਨੂੰ ਨਹੀਂ ਲੱਗਦਾ ਉਸ ਸੁਸਾਇਟੀ ਦਾ ਕੋਈ ਭਵਿੱਖ ਹੋ ਸਕਦਾ ਜਿੱਥੇ ਸਭ ਤੋਂ ਵੱਧ ਪੜ੍ਹਿਆ ਲਿਖਿਆ ਵਰਗ ਜਿਹੜਾ ਉਹ ਸੜਕਾਂ ਤੇ ਰੁਲ ਰਿਹਾ ਹੋਵੇ, ਆਪਣੀਆਂ ਪੱਗਾਂ ਉਤਰਵਾ ਰਿਹਾ ਹੋਵੇ, ਆਪਣੀਆਂ ਚੁੰਨੀਆਂ ਖਿਚਵਾ ਰਹੇ ਹੋਈਏ ਅਸੀਂ।
ਇਸ ਵਕਤ ਜੌਬ ਕਰਦੇ ਹੋ ਸਾਰੇ ਜਾਣੇ?
ਅਸੀਂ ਸਾਰੇ ਕੱਚੀਆਂ ਨੌਕਰੀਆਂ 'ਚ ਆ, ਜਿੱਥੇ ਸਾਨੂੰ ਐਕਸਪਲੋਇਟ ਕੀਤਾ ਜਾਂਦਾ ਹੈ ਰੱਜ ਕੇ। ਤੇ ਅਸੀਂ ਹੁਣ ਇੱਕ ਟੈਸਟ ਪਾਸ ਕੀਤਾ, ਪ੍ਰੋਪਰ ਭਰਤੀ ਦੇ ਥਰੂ ਸਿਲੈਕਟ ਹੋਏ ਕੈਂਡੀਡੇਟਸ ਆ, ਤੇ ਹੁਣ ਸਰਕਾਰ ਸਾਨੂੰ ਕਾਲਜਾਂ 'ਚ ਜੁਆਇਨ ਨਹੀਂ ਕਰਵਾ ਰਹੀ।
ਬਿਲਕੁਲ, ਤੁਹਾਨੂੰ ਤਸਵੀਰਾਂ ਦਿਖਾਵਾਂਗੇ ਬਿਲਕੁਲ ਉੱਪਰ ਤੋਂ ਕਿ ਹਾਲਾਤ ਕਿੱਦਾਂ ਦੇ ਬਣੇ ਹੋਏ ਨੇ। CM ਰਿਹਾਇਸ਼ ਦੇ ਬਾਹਰ ਦੀਆਂ ਤਸਵੀਰਾਂ ਨੇ। ਤਕਰੀਬਨ 125 ਦੇ ਲਗਭਗ ਜਿਹੜੇ ਹੈਗੇ ਨੇ ਕੱਚੇ ਅਧਿਆਪਕ ਜਿਹੜੇ ਹੈਗੇ ਨੇ, ਪ੍ਰੋਫੈਸਰ ਨੇ, PhD holder ਨੇ, ਆਪਣੀ ਡਿਮਾਂਡ ਨੂੰ ਲੈ ਕੇ, ਆਪਣੀ ਪੱਕੇ ਰੋਜ਼ਗਾਰ ਦੀ ਮੰਗ ਨੂੰ ਲੈ ਕੇ CM ਰਿਹਾਇਸ਼ ਪਹੁੰਚੇ ਸੀ, ਜਿੱਥੇ ਪੁਲਿਸ ਦੇ ਨਾਲ ਧੱਕੇਸ਼ਾਹੀ ਹੋਈ ਆ ਤੇ ਪੁਲਿਸ ਦੇ ਨਾਲ ਜ਼ਬਰਦਸਤ ਤਰੀਕੇ ਦੇ ਨਾਲ ਜਿਹੜਾ ਹੈਗਾ ਇਸ ਵਾਰ ਵੀ ਪ੍ਰਦਰਸ਼ਨ ਗਰਮ ਹੋਇਆ ਹੋਇਆ। ਕੈਮਰਾ ਪਰਸਨ ਹਰਪਾਲ ਸਿੰਘ ਕਾਬਦਾਂ ਦੇ ਨਾਲ ਸੰਗਰੂਰ ਤੋਂ ਚਰਨਜੀਤ ਕੌਸ਼ਲ, News18 Punjab.
ਤੇ ਖਬਰ ਯੂਪੀ ਦੇ ਸੰਭਲ ਤੋਂ, ਜਿੱਥੇ ਮਸਜਿਦ ਸਰਵੇ ਦੇ ਦੌਰਾਨ ਹੰਗਾਮਾ ਹੋ ਗਿਆ। ਮਸਜਿਦ ਦੇ ਬਾਹਰ ਭੀੜ ਨੇ ਪੁਲਿਸ ਤੇ ਪਥਰਾਅ ਕਰ ਦਿੱਤਾ। ਹਿੰਸਕ ਭੀੜ ਵੱਲੋਂ ਗੱਡੀਆਂ ਨੂੰ ਵੀ ਅੱਗ ਲਾ ਦਿੱਤੀ ਗਈ। ਪੁਲਿਸ ਨੇ ਭੀੜ ਤੇ ਅਥਰੂ ਗੈਸ ਦੇ ਗੋਲੇ ਸਿੱਟੇ। ਭੀੜ ਨੂੰ ਖਦੇੜਨ ਦੇ ਲਈ ਲਾਠੀ ਚਾਰਜ ਕੀਤਾ ਗਿਆ। ਪਥਰਾਅ 'ਚ ਕਈ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਏ। ਸੰਭਲ ਦੀ ਜਾਮਾ ਮਸਜਿਦ ਦੇ ਵਿੱਚ ਅਸਲ ਦੇ ਵਿੱਚ ਸਰਵੇ ਹੋ ਰਿਹਾ ਸੀ। ਪੁਲਿਸ ਪ੍ਰਸ਼ਾਸਨ ਨੇ ਇਲਾਕੇ ਨੂੰ ਸੀਲ ਕਰ ਦਿੱਤਾ ਹੈ, ਜਿਸ ਤੋਂ ਬਾਅਦ ਇਹ ਜਦੋਂ ਉੱਥੇ ਹਿੰਸਾ ਭੜਕ ਗਈ ਤਾਂ ਫਿਰ ਪੁਲਿਸ ਵੱਲੋਂ ਉਸ ਏਰੀਏ ਨੂੰ ਸੀਲ ਕਰ ਦਿੱਤਾ ਗਿਆ। ਪੱਥਰਬਾਜ਼ੀ ਹੋਈ, ਪੁਲਿਸ ਤੇ ਵੀ ਪੱਥਰ ਵਰਸਾਏ ਗਏ।
सर्वे कंप्लीट हो चुका है और सर्वे टीम को सुरक्षित हमने अपनी जगह पे पहुंचा दिया है और बाकी जो चीजें हैं वो अभी कंट्रोल में है। जो भी दंगाई हैं या जो भी शरारती तत्व हैं, उन पर कठोर कार्रवाई की जाएगी और किसी को भी बख्शा नहीं जाएगा।
उपचुनाव को लेकर आए अप्रत्याशित नतीजों के बाद से खासकर संभल जिला सहित पूरे मुरादाबाद मंडल में काफ़ी तनाव की स्थिति व्याप्त थी कल से। ऐसे में शासन व प्रशासन को संभल में मस्जिद व मंदिर विवाद को लेकर सर्वे कराने का कार्य आगे बढ़ाना चाहिए था, जो तो ये ज़्यादा बेहतर होता। लेकिन ऐसा ना करके जो आज वहाँ सर्वे के दौरान जो कुछ भी बवाल हुआ है, हिंसा हुई है, तो उसके लिए यूपी का शासन व प्रशासन पूरी तरह से जिम्मेवार है। ये अति निंदनीय है। ये जो भी कुछ उधर हो रहा है ये अति निंदनीय है, जबकि ये काम दोनों पक्षों को साथ में लेकर शांतिमय ढंग से किया जाना चाहिए था, जो नहीं किया जा रहा है। ऐसे में अब मैं खासकर संभल के सभी लोगों से वहाँ शांति व्यवस्था बनाने की भी पुरजोर अपील करते हुए अपनी बात यहीं समाप्त करती हूँ। धन्यवाद। जय भीम व जय भारत।
ਤੇ ਅੰਮ੍ਰਿਤਸਰ 'ਚ ਅਜਨਾਲਾ ਥਾਣੇ ਦੇ ਨੇੜਿਓਂ ਇੱਕ ਬੰਬਨੁਮਾ ਚੀਜ਼ ਮਿਲੀ, ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਨੇ ਇਸ ਬੰਬਨੁਮਾ ਚੀਜ਼ ਨੂੰ ਲੈਬੋਰਟਰੀ 'ਚ ਭੇਜ ਦਿੱਤਾ ਹੈ। ਇਲਾਕੇ 'ਚ ਲੱਗੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਸਵੇਰੇ ਇਹ ਵਸਤੂ ਮਿਲਣ ਤੋਂ ਬਾਅਦ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ ਸੀ। ਬੰਬ ਸਕੁਐਡ ਵੀ ਮੌਕੇ ਤੇ ਪਹੁੰਚਿਆ ਸੀ, ਉਸ ਵੱਲੋਂ ਵੀ ਜਾਂਚ ਕੀਤੀ ਗਈ ਸੀ, ਪਰ ਹੁਣ ਇਸ ਨੂੰ ਲੈਬ ਦੇ ਵਿੱਚ ਭੇਜਿਆ ਗਿਆ।
ਅੱਜ ਸਾਡੇ SHO Ajnala ਸਾਹਿਬ ਨੂੰ ਕੋਈ ਇਤਲਾਹ ਮਿਲੀ ਕਿ ਥਾਣੇ ਦੇ ਬਾਹਰ ਕੋਈ ਸ਼ੱਕੀ ਵਸਤੂ ਪਈ ਹੈ ਜੀ, ਅਤੇ ਸਾਡੇ SHO ਸਾਹਿਬ ਨੇ ਤੁਰੰਤ ਸਾਡੀ ਨੌਲੇਜ 'ਚ ਲਿਆਂਦਾ। ਅਸੀਂ ਉਹਦੇ ਵਾਸਤੇ ਤੁਰੰਤ ਜਿਹੜਾ ਆਪਣੇ bomb disposal team plus anti sabotage check teams ਵਗੈਰਾ ਜਿਹੜੀਆਂ ਸਾਰੀਆਂ ਅਸੀਂ ਐਕਟਿਵ ਕੀਤੀਆਂ ਜੀ, ਅਤੇ ਅਸੀਂ ਉਹਨਾਂ ਨੂੰ ਉਹ ਜਿਹੜੀ ਚੈੱਕ ਕਰਨ ਵਾਸਤੇ ਉਹਨੂੰ ਲੈਬੋਰਟਰੀ ਭੇਜ ਦਿੱਤਾ ਜੀ, ਅਤੇ ਸਾਨੂੰ ਜੋ ਉਹਦੇ ਬਾਰੇ ਅੱਗੋਂ ਰਿਪੋਰਟ ਆਏਗੀ ਅਸੀਂ ਤੁਹਾਨੂੰ ਉਹਦੇ ਦੱਸ ਦਾਂਗੇ।
ਮੁੱਢਲੀ ਜਾਂਚ ਕੋਈ ਪਤਾ ਲੱਗਾ ਹੁਣ ਤੱਕ ਕੀ ਜਾਂ
ਮੁੱਢਲੀ ਜਾਂਚ ਅਜੇ ਸ਼ੁਰੂ ਆ ਜੀ, ਸਾਡੀ ਮੁੱਢਲੀ ਜਾਂਚ ਜਾਰੀ ਆ ਜੀ। ਜੋ ਅਸਲੀਅਤ ਆਏਗੀ ਅਸੀਂ ਉਹਨੂੰ ਤੁਹਾਨੂੰ ਉਹਦੇ ਬਾਰੇ ਡਿਟੇਲ ਨਾਲ ਦੱਸ ਦੇਵਾਂਗੇ, ਜੇ ਲੋੜ ਪਈ ਤਾਂ ਕਰਾਂਗੇ।
ਕੋਈ FIR ਜਾਂ?
ਤੇ ਖਬਰ ਬਟਾਲਾ ਤੋਂ। ਬਟਾਲਾ ਨੇੜੇ ਪਿੰਡ ਕਾਰਨਾਮੇ ਦੇ ਮੌਜੂਦਾ ਸਰਪੰਚ ਦੇ ਭਰਾ ਦਾ ਕਤਲ ਹੋਇਆ। ਅਣਪਛਾਤਿਆਂ ਵੱਲੋਂ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। 50 ਸਾਲਾ ਬਲਬੀਰ ਸਿੰਘ ਵਜੋਂ ਮ੍ਰਿਤਕ ਦੀ ਪਛਾਣ ਹੋਈ ਹੈ। ਪਿੰਡ ਰਸੂਲਪੁਰ ਦੇ ਨੇੜੇ ਕਾਰ ਸ਼ੱਕੀ ਹਾਲਾਤਾਂ ਦੇ ਵਿੱਚ ਖੜੀ ਸੀ, ਜਿਸ ਦੇ ਵਿੱਚ ਲਾਸ਼ ਮਿਲੀ ਔਰ ਕਾਰ ਰੋਕ ਕੇ ਗੋਲੀਆਂ ਮਾਰੇ ਜਾਣ ਦਾ ਖਦਸ਼ਾ ਜਤਾਇਆ ਜਾ ਰਿਹਾ। ਫਿਲਹਾਲ ਕਤਲ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ, ਪਰ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਹੈ। ਅਣਪਛਾਤਿਆਂ ਵੱਲੋਂ ਗੋਲੀਆਂ ਮਾਰੀਆਂ ਗਈਆਂ ਨੇ। ਬਟਾਲਾ ਦੇ ਪਿੰਡ ਕਾਰਨਾਮੇ ਦੇ ਮੌਜੂਦਾ ਸਰਪੰਚ ਦੇ ਭਰਾ ਦਾ ਮਰਡਰ ਹੋਇਆ, ਜਿਸ ਦੀ ਲਾਸ਼ ਕਾਰ ਚੋਂ ਬਰਾਮਦ ਹੋਈ।
ਸਾਨੂੰ ਕੁਝ ਨਹੀਂ ਪਤਾ ਜੀ ਇਹਦੇ ਬਾਰੇ 'ਚ। ਰਾਤ ਕਿਤੇ ਨਿਕਲਿਆ ਘਰੋਂ ਤੇ ਉਹਦੀ ਵਾਈਫ ਤੇ ਬੱਚੇ ਗਏ ਸੀ ਦੇਹਰਾਦੂਨ ਤੇ ਇਕੱਲਾ ਹੀ ਇੱਥੋਂ ਰਾਤ ਆ ਗਿਆ। ਪਤਾ ਨਹੀਂ ਹੁਣ ਰਾਤ ਗਏ। ਸਾਨੂੰ ਤਾਂ ਸਵੇਰੇ ਉਹਨਾਂ ਦਾ ਕਾਲ ਆਈ ਵੀ ਇਹ ਫੋਨ ਨਹੀਂ ਚੁੱਕਣ ਡਿਆ ਤੇ ਅਸੀਂ ਸਵੇਰੇ ਫਿਰ ਕਾਲਾਂ ਭੱਜ ਦੌੜ ਕੀਤੀ, ਫਿਰ ਮੁੰਡੇ ਦਾ ਫੋਨ ਗਿਆ, ਫਿਰ ਤੇ ਗੱਡੀ 'ਚ ਗੋਲੀਆਂ ਵੱਜੀਆਂ ਪਿਆ ਰਸੂਲ। ਗੋਲੀਆਂ ਪਤਾ ਨਹੀਂ 4-5 ਵੱਜੀਆਂ ਹੀ ਹੈ। ਨਹੀਂ, ਲਾਗ ਡਾਟ ਕੋਈ ਨਹੀਂ ਕਿਸੇ ਨਾਲ, ਨਾ ਕੋਈ ਨਹੀਂ। ਸਾਡੀ ਸਰਬਸੰਮਤੀ ਨਾਲ ਸਰਪੰਚੀ ਹੋਈ ਹੈ, ਕੋਈ ਕਿਸੇ ਨਾਲ ਗੱਲਬਾਤ ਨਹੀਂ ਇਹਦੀ, ਕਿਸੇ ਨਾਲ ਝਗੜਾ ਨਹੀਂ ਕਿਸੇ ਨਾਲ ਵੀ ਕੋਈ। ਪਰਿਵਾਰ 'ਚ ਇਹਦਾ ਇੱਕ ਬੇਟਾ, ਇੱਕ ਬੇਟੀ ਹੈ, ਤੇਰੀ ਮਿਸਿਜ ਹੈ। ਹਾਂ, ਤੇ ਮੈਂ ਭਰਾ ਵਾਂ ਵੱਡਾ।
ਸਵੇਰੇ 10 ਵਜੇ ਦੇ ਕਰੀਬ, 10, 10:30 ਵਜੇ ਦੇ ਕਰੀਬ ਥਾਣੇ ਇਨਫੋਰਮੇਸ਼ਨ ਕਿਸੇ ਨੇ ਦਿੱਤੀ ਫੋਨ ਤੇ ਕਿ ਦੁਨੀਆ ਸੰਧੂ ਰਸੂਲਪੁਰ ਰੋਡ ਤੇ ਨਾ ਚਕੇਰੀਆਂ ਸਾਹਿਬ ਗੁਰਦੁਆਰਾ, ਉਹਦੇ ਨਜ਼ਦੀਕ ਇੱਕ ਗੱਡੀ ਹੈਗੀ ਹੈ ਤੇ ਉਹਦੇ 'ਚ ਬੰਦਾ ਡੈੱਡ ਪਿਆ। ਉਹਨੇ ਨਹੀਂ ਦੱਸਿਆ ਕਿ ਚਲੋ ਕਿਸ ਤਰ੍ਹਾਂ ਡੈੱਡ ਹੈਗਾ। ਤੇ ਮੌਕੇ 'ਤੇ ਸੇਖਵਾਂ SHO ਪਹੁੰਚ ਗਏ, ਮੈਂ ਪਹੁੰਚ ਗਿਆ। ਅਸੀਂ ਦੇਖਿਆ ਆ ਕੇ ਕਿ ਇੱਥੇ ਜਿਹੜੀ ਡੈੱਡ ਬੋਡੀ ਹੈ ਉਹਦੇ ਗਨ ਸ਼ਾਟ ਇੰਜਰੀ ਹੈਗੀਆਂ ਕਲੀਅਰਲੀ, ਇੱਕ ਜਬੜੇ ਤੇ ਤੇ ਇੱਕ ਕੰਨ ਦੇ ਪਿੱਛੇ ਸ਼ਾਇਦ ਬਲੀਡਿੰਗ ਜ਼ਿਆਦਾ, ਬਾਅਦ ਚ ਪਤਾ ਲੱਗੇਗਾ ਕਿ ਐਕਚੁਅਲ ਕਿੱਥੇ ਗਈ। ਜਬੜੇ ਵਾਲੀ ਤੇ ਕਲੀਅਰ, ਤੇ ਪੰਜ ਖੋਲ ਇਹਦੇ ਬਾਹਰ ਪਏ ਨੇ ਅਜੇ, ਉਹਦਾ ਵੀ ਅਸੀਂ ਦੇਖਦੇ ਹਾਂ ਪੈਂਦੇ ਤੋਂ ਕਿ ਕਿਹੜੇ ਮਾਰਕੇ ਦਾ ਹੈਗਾ। ਬਲਬੀਰ ਸਿੰਘ ਆਏ ਕਰਨਾਮੇ ਦਾ, ਹੁਣ ਹਾਲ ਦੀ ਘੜੀ ਇੱਥੇ ਪੰਜ ਗਰਾਈਆਂ ਰਹਿ ਰਿਹਾ ਸੀ ਆਪਣੇ ਪਰਿਵਾਰ ਸਮੇਤ। ਵਾਈਫ ਇਹਦੀ 21 ਤਰੀਕ ਦੀ ਗਈ ਹੈ ਉੱਧਰ ਦੇਹਰਾਦੂਨ, ਉਹਦੀ ਇੱਕ ਬੱਚੀ ਉੱਥੇ ਸਟੱਡੀ ਕਰਦੀ ਉਹਦੇ ਕੋਲ, ਤੇ ਬੇਟਾ ਵੀ ਨਾਲ ਹੀ ਹੁੰਦਾ। ਇਹ ਉੱਥੇ ਇਹਨਾਂ ਦੀ ਦੁਕਾਨ ਆ ਉੱਥੇ ਇਲੈਕਟ੍ਰੀਸ਼ਨ ਦੀ, ਛੋਟੀ ਮੋਟੀ ਦੁਕਾਨ ਹੈ। ਕੋਈ ਨਾ ਇਹਦੀ ਕਿਸੇ ਨਾਲ, ਜੋ ਉਹਦੇ ਬ੍ਰਦਰ ਨਾਲ ਹਾਲ ਦੀ ਘੜੀ ਗੱਲ ਹੋਈ ਹੈ, ਬ੍ਰਦਰ ਇਹਦਾ ਮੌਜੂਦਾ ਸਰਪੰਚ ਹੈ ਇਸ ਵਾਰੀ ਪਿੰਡ ਦਾ, ਤੇ ਉਹ ਦੱਸਿਆ ਕਿਸੇ ਨਾਲ ਵੀ ਕੋਈ ਐਨਮਿਟੀ ਨਹੀਂ, ਕੋਈ ਉਹਦੇ ਨਾਲ ਕੋਈ ਝਗੜਾ ਨਹੀਂ। ਫੋਨ ਤੇ ਉਹਦੇ ਬੇਟੇ ਨਾਲ ਵੀ ਗੱਲ ਕੀਤੀ ਹੈ ਜਿਹੜਾ ਕਿ ਉਹਦੇ ਨਾਲ ਦੁਕਾਨ ਤੇ ਕੰਮ ਕਰਦਾ, ਉਹਨੇ ਦੱਸਿਆ ਕੋਈ ਐਨਮਿਟੀ, ਕੋਈ ਇਸ ਤਰੀਕੇ ਦੀ ਕੋਈ ਗੱਲਬਾਤ ਨਹੀਂ ਹੈਗੀ। ਬਾਕੀ ਦੇਖਦੇ ਹਾਂ।
ਤੇ ਉਧਰ ਬਠਿੰਡਾ ਦੇ ਵਿੱਚ ਇੱਕ ਘਰ ਦੇ ਬਾਹਰ ਫਾਇਰਿੰਗ ਕੀਤੀ ਗਈ। ਬਾਈਕ ਸਵਾਰ ਤਿੰਨ ਮੁਲਜ਼ਮਾਂ ਨੇ ਘਰ ਦੇ ਬਾਹਰ ਗੋਲੀਆਂ ਚਲਾਈਆਂ। ਪੂਰੀ ਘਟਨਾ ਸੀਸੀਟੀਵੀ 'ਚ ਕੈਦ ਹੋ ਗਈ। ਪੁਲਿਸ ਵੱਲੋਂ ਹਮਲਾਵਰਾਂ ਦੀ ਪਛਾਣ ਕਰ ਲਈ ਗਈ ਹੈ ਔਰ ਪੁਲਿਸ ਉਹਨਾਂ ਦੀ ਭਾਲ ਕਰ ਰਹੀ ਹੈ। ਸੋ ਤਿੰਨ ਜਣੇ ਬਾਈਕ ਤੇ ਸਵਾਰ ਹੋ ਕੇ ਆਏ ਔਰ ਉਹਨਾਂ ਵੱਲੋਂ ਇੱਕ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਔਰ ਗੋਲੀਆਂ ਚਲਾ ਕੇ ਉਹ ਫਰਾਰ ਹੋ ਗਏ। ਹਾਲਾਂਕਿ ਕਾਰਨਾਂ ਦਾ ਪਤਾ ਨਹੀਂ ਚੱਲਿਆ ਕਿ ਕਿਉਂ ਉਹਨਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿ ਇਹ ਕੋਈ ਪੁਰਾਣੀ ਰੰਜਿਸ਼ ਦਾ ਮਾਮਲਾ ਹੈ ਜਾਂ ਫਿਰ ਕੋਈ ਰੰਗਦਾਰੀ ਨਾਲ ਜੁੜੀ ਹੋਈ ਗਤੀਵਿਧੀ ਹੈ।
ਤੇ ਖਬਰ ਤਲਵੰਡੀ ਸਾਬੋ ਤੋਂ, ਜਿੱਥੇ ਅੰਧ ਵਿਸ਼ਵਾਸ ਦੇ ਚੱਲਦੇ ਇੱਕ ਕਤਲ ਕਰ ਦਿੱਤਾ ਗਿਆ। ਇੱਕ ਤਾਂਤਰਿਕ ਨੇ ਆਪਣੀ ਪ੍ਰੇਮਿਕਾ ਦੇ ਪਤੀ ਦਾ ਕਤਲ ਕਰ ਦਿੱਤਾ। ਤੇਜ਼ਧਾਰ ਹਥਿਆਰਾਂ ਦੇ ਨਾਲ ਮੌਤ ਦੇ ਘਾਟ ਉਤਾਰ ਦਿਆ। ਪੀੜਿਤ ਦੇ ਸਿਰ ਦੇ ਟੋਟੇ ਕਰਕੇ ਟੋਏ 'ਚ ਦੱਬ ਦਿੱਤਾ। ਤਿੰਨ ਮੁਲਜ਼ਮਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਲਵੰਡੀ ਸਾਬੋ ਦੇ ਪਿੰਡ ਗਾਟਵਾਲੀ ਦੀ ਇਹ ਘਟਨਾ ਹੈ, ਜਿੱਥੇ ਇੱਕ ਤਾਂਤਰਿਕ ਵੱਲੋਂ ਆਪਣੀ ਪ੍ਰੇਮਿਕਾ ਦੇ ਪਤੀ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਤਲਵੰਡੀ ਸਾਬੋ ਦੀ ਇਹ ਘਟਨਾ ਹੈ, ਜਿੱਥੇ ਤੇਜ਼ਧਾਰ ਹਥਿਆਰ ਨਾਲ ਕਤਲ ਕੀਤਾ ਗਿਆ। ਮਾਮਲਾ ਅੰਧ ਵਿਸ਼ਵਾਸ ਦੇ ਨਾਲ ਵੀ ਜੁੜਿਆ ਹੋਇਆ ਦੱਸਿਆ ਜਾ ਰਿਹਾ ਹੈ। ਇੱਕ ਤਾਂਤਰਿਕ ਹੈ ਜਿਸ ਵੱਲੋਂ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਦੱਸਿਆ ਹੈ ਕਿ ਮਹਿਲਾ ਉਸ ਦੀ ਜਾਣਕਾਰ ਸੀ, ਉਸ ਦੀ ਪ੍ਰੇਮਿਕਾ ਸੀ ਔਰ ਮਹਿਲਾ ਦੇ ਪਤੀ ਤੇ ਤੇਜ਼ਧਾਰ ਹਥਿਆਰ ਨਾਲ ਔਰ ਘੋਟਣੇ ਨਾਲ ਉਸ ਦੇ ਸਿਰ ਤੇ ਵਾਰ ਕੀਤੇ ਗਏ ਔਰ ਉਸ ਦੇ ਸਿਰ ਦੇ ਟੋਟੇ ਕਰਕੇ ਉਸ ਨੂੰ ਟੋਏ 'ਚ ਦੱਬ ਦਿੱਤਾ ਗਿਆ। ਤੇ ਅਕਾਲੀ ਦਲ ਨੇ ਚੋਣ ਕਮਿਸ਼ਨ ਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ 15 ਦਸੰਬਰ ਤੋਂ 31 ਦਸੰਬਰ ਤੱਕ ਚੋਣਾਂ ਨਾ ਕਰਵਾਈਆਂ ਜਾਣ। 15 ਤੋਂ 31 ਦਸੰਬਰ ਤੱਕ ਚੋਣਾਂ ਨਾ ਕਰਵਾਉਣ ਦੀ ਅਪੀਲ ਕੀਤੀ ਹੈ ਔਰ ਉਹਨਾਂ ਕਿਹਾ ਹੈ ਕਿ ਇਹਨਾਂ ਦਿਨਾਂ 'ਚ ਸ਼ਹੀਦੀ ਪੰਦਰਵਾੜਾ ਹੁੰਦਾ ਹੈ, ਸ਼ਹੀਦੀ ਪੰਦਰਵਾੜੇ ਦੇ ਵਿੱਚ ਇਹ ਚੋਣਾਂ ਨਾ ਕਰਵਾਈਆਂ ਜਾਣ। ਉਹਨਾਂ ਕਿਹਾ ਕਿ ਲੱਖਾਂ ਲੋਕ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇਣ ਆਉਣਗੇ ਔਰ ਚੋਣਾਂ ਕਰਵਾਉਣ ਨਾਲ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਸਕਦੀ ਹੈ। ਸੋ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਸਰਕਾਰ ਅਤੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਹ ਅਪੀਲ ਕੀਤੀ ਹੈ ਕਿ ਉਹ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੀ ਜਿਹੜੀ ਹੈ ਸ਼ਹੀਦੀ ਪੰਦਰਵਾੜਾ ਹੈ, ਉਸ ਨੂੰ ਦੇਖਦੇ ਹੋਏ ਇਹਨਾਂ ਚੋਣਾਂ ਨੂੰ ਕੁਝ ਦਿਨਾਂ ਲਈ ਅੱਗੇ ਪਾਇਆ ਜਾਵੇ। ਵਿਨੇਸ਼ ਕਟਾਰੀਆ ਮੇਰੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਵਿਨੇਸ਼, ਹਾਲਾਂਕਿ ਹਾਈ ਕੋਰਟ ਨੇ ਕਿਹਾ ਹੈ ਔਰ ਇਸ ਬਾਬਤ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ, ਸੋ ਹੁਣ ਅਕਾਲੀ ਦਲ ਪਾਰਟਿਕੂਲਰਲੀ ਕੀ ਅਪੀਲ ਕਰ ਰਿਹਾ ਹੈ?
ਵਿਜੇ, ਆਪਾਂ ਸਾਰੇ ਜਾਣਦੇ ਹਾਂ ਕਿ 15 ਦਸੰਬਰ ਤੋਂ 31 ਦਸੰਬਰ ਤੱਕ ਸ਼ਹੀਦੀ ਪੰਦਰਵਾੜਾ ਮਨਾਇਆ ਜਾਂਦਾ ਪੂਰੇ ਪੰਜਾਬ ਵਿੱਚ। ਜਿੱਥੇ ਜਿੱਥੇ ਪੰਜਾਬੀ ਜਾਂ ਸਿੱਖ ਵਸਦੇ ਆ, ਉੱਥੇ ਉਹਨਾਂ ਨੂੰ ਪੂਰੀ ਸ਼ਰਧਾ ਭਾਵਨਾ ਨਾਲ ਜਿਹੜਾ ਹੈ ਮਨਾਇਆ ਜਾਂਦਾ ਤੇ ਲੱਖਾਂ ਲੋਕ ਸ਼ਰਧਾਂਜਲੀਆਂ ਦੇਣ ਜਾਂਦੇ ਆ ਜਿਹੜੇ ਛੋਟੇ ਸਾਹਿਬਜ਼ਾਦੇ ਆ ਉਹਨਾਂ ਦੀ ਸ਼ਹੀਦੀ ਨੂੰ। ਤੇ ਉਸ ਦੌਰਾਨ ਆਪਾਂ ਜਾਣਦੇ ਹਾਂ ਵੀ ਪੰਜਾਬ ਦੇ ਵਿੱਚ ਕੋਈ ਵੀ ਜਿਹੜੀ ਸੈਲੀਬ੍ਰੇਸ਼ਨ ਜਾਂ ਉਤਸਵ ਟਾਈਪ ਦਾ ਮਾਹੌਲ ਹੁੰਦਾ, ਉਹ ਨਹੀਂ ਮਨਾਇਆ ਜਾਂਦਾ। ਉਹਨਾਂ ਦਿਨਾਂ ਵਿੱਚ ਕੋਈ ਵਿਆਹ ਵੀ ਨਹੀਂ ਹੁੰਦੇ, ਕਿਉਂਕਿ ਇਹਨਾਂ ਦਿਨਾਂ ਦੀ ਆਪਣੇ ਆਪ ਵਿੱਚ ਹੀ ਪੰਜਾਬ ਵਿੱਚ ਬਹੁਤ ਇੰਪੋਰਟੈਂਸ ਹੈ, ਬਹੁਤ ਜ਼ਿਆਦਾ ਪਵਿੱਤਰਤਾ ਹੈ। ਤੇ ਜਿਸ ਤਰ੍ਹਾਂ ਕੀ ਖਬਰ ਆ ਰਹੀ ਸੀਗੀ ਕਿ ਇੱਕ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਕਿ ਦਸੰਬਰ ਦੇ ਵਿੱਚ ਵਿੱਚ ਚੋਣਾਂ ਹੋ ਸਕਦੀਆਂ, ਤੇ ਉਸੇ ਦੇ ਮੱਦੇਨਜ਼ਰ ਅਕਾਲੀ ਦਲ, ਜਿਹੜੀ ਕਿ ਪੰਥਕ ਪਾਰਟੀ ਹੈ, ਅਕਾਲੀ ਦਲ ਦੇ ਜਿਹੜੇ ਬੁਲਾਰੇ ਹੈ ਤੇ ਜਨਰਲ ਸੈਕਟਰੀ ਹੈ ਦਲਜੀਤ ਸਿੰਘ ਚੀਮਾ, ਉਹਨਾਂ ਵੱਲੋਂ ਟਵੀਟ ਕੀਤਾ ਗਿਆ ਹੈ ਤੇ ਰਾਜ ਚੋਣ ਕਮਿਸ਼ਨ ਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੇ ਸ਼ਹੀਦੀ ਪੰਦਰਵਾੜੇ ਦੇ ਸਾਲਾਨਾ ਇਤਿਹਾਸਿਕ ਦਿਹਾੜੇ, ਜਿਹੜੇ ਕਿ 15 ਤੋਂ 31 ਦਸੰਬਰ ਤੱਕ ਆਉਂਦੇ ਹਨ ਹਰ ਸਾਲ, ਉਸ ਦੌਰਾਨ ਸਥਾਨਕ ਜਿਹੜੀਆਂ ਸਰਕਾਰਾਂ ਦੀਆਂ ਚੋਣਾਂ, ਲੋਕਲ ਬਾਡੀਜ਼ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਚੋਣਾਂ ਨਾ ਕਰਵਾਈਆਂ ਜਾਣ। ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਜਿਹੜੀਆਂ ਇਹ ਲਾਸਾਨੀ ਬੇਮਿਸਾਲ ਸ਼ਹੀਦੀਆਂ ਹੋਈਆਂ ਸੀਗੀਆਂ, ਇਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਵੱਖ-ਵੱਖ ਜਿਹੜੇ ਸਿੱਖ ਲੋਕ ਹੈ ਜਿੱਥੇ ਵੀ ਵਸਦੇ ਆ, ਉਹ ਵੱਖ-ਵੱਖ ਗੁਰਦੁਆਰਿਆਂ 'ਚ ਜਾ ਕੇ ਜਾਂ ਆਪਦੇ ਘਰਾਂ ਵਿੱਚ ਹੀ ਉਹ ਅਰਦਾਸ ਕਰਦੇ ਆ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਤੇ ਇਸ ਲਈ ਉਹਨਾਂ ਨੇ ਕਿਹਾ ਹੈ ਕਿ ਇਹ ਇੱਕ ਬਹੁਤ ਪਾਕ ਪਵਿੱਤਰ ਦਿਹਾੜੇ ਹੈ ਤੇ ਇਹਨਾਂ ਦਿਨਾਂ ਵਿੱਚ ਚੋਣਾਂ ਨਾ ਕਰਵਾਈਆਂ ਜਾਣ ਤਾਂ ਕਿ ਕੋਈ ਮਾਹੌਲ ਜਿਹੜਾ ਡਿਸਟਰਬ ਨਾ ਹੋ ਸਕੇ ਤੇ ਆਮ ਲੋਕਾਂ ਦਾ ਧਿਆਨ ਜਿਹੜੇ ਸ਼ਹੀਦੀ ਪੰਦਰਵਾੜੇ ਤੋਂ ਹਟ ਕੇ ਚੋਣਾਂ ਵੱਲ ਪਾਸੇ ਨਾ ਜਾ ਸਕੇ। ਇਸ ਲਈ ਅਪੀਲ ਕੀਤੀ ਹੈ ਕਿ ਇਹ ਚੋਣਾਂ ਇਹਨਾਂ ਦਿਨਾਂ ਵਿੱਚ ਨਾ ਕਰਵਾਈਆਂ ਜਾਣ। ਜੀ ਵਿਜੇ।
ਠੀਕ ਹੈ, ਸ਼ੁਕਰੀਆ, ਧੰਨਵਾਦ ਵਿਨੇਸ਼ ਇਸ ਜਾਣਕਾਰੀ ਦੇ ਲਈ। ਤਾਂ ਅਕਾਲੀ ਦਲ ਵੱਲੋਂ ਇਹ ਅਪੀਲ ਕੀਤੀ ਗਈ ਹੈ ਕਿ ਇਹਨਾਂ ਦਿਨਾਂ 'ਚ ਚੋਣਾਂ ਨਾ ਕਰਵਾਈਆਂ ਜਾਣ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ ਔਰ ਲੋਕ ਸ਼ਹੀਦੀ ਪੰਦਰਵਾੜੇ ਦੇ ਵਿੱਚ ਜਾਂਦੇ ਨੇ। ਸੋ ਇਸ ਕਰਕੇ ਇਹਨਾਂ ਚੋਣਾਂ ਨੂੰ ਇਸ ਟੈਨਿਓਰ ਦੇ ਵਿੱਚ ਨਾ ਕਰਵਾ ਕੇ ਕੁਝ ਦਿਨ ਲਈ ਜਾਂ ਤਾਂ ਟਾਲਿਆ ਜਾਵੇ ਜਾਂ ਉਸ ਤੋਂ ਪਹਿਲਾਂ ਕਰਵਾ ਲਿਆ ਜਾਵੇ।